ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅੱਜ ਜ਼ਿਲ੍ਹੇ ਦੇ ਪਿੰਡ ਚਾਹਲ ਦੇ ਵਸਨੀਕ ਅਗਨੀਵੀਰ ਆਕਾਸ਼ਦੀਪ ਸਿੰਘ ਦੇ ਘਰ ਪਹੁੰਚੇ, ਜਿਸ ਦੇ ਕਿ ਕੁਝ ਦਿਨ ਪਹਿਲਾਂ ਜੰਮੂ ਦੇ ਵਿੱਚ ਡਿਊਟੀ ਦੌਰਾਨ ਮੌਤ ਹੋ ਗਈ ਸੀ ਤੇ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕੀਤੀ ਹੈ ਅਤੇ ਰਾਹੁਲ ਗਾਂਧੀ ਦੇ ਨਾਲ ਉਹਨਾਂ ਦੀ ਗੱਲਬਾਤ ਦਾ ਪ੍ਰਬੰਧ ਵੀ ਕੀਤਾ। ਇਸ ਦੌਰਾਨ ਕਾਂਗਰਸ ਦੇ ਰਾਸ਼ਟਰੀ ਸਕੱਤਰ ਰਵਿੰਦਰ ਦਲਵੀ ਸਮੇਤ ਹੋਰ ਕਾਂਗਰਸੀ ਆਗੂ ਵੀ ਮੌਜੂਦ ਸਨ। ਜ਼ਿਕਰਯੋਗ ਹੈ ਕਿ ਰਾਜਾ ਵੜਿੰਗ ਵੀਰਵਾਰ ਨੂੰ ਕਾਂਗਰਸ ਦੇ ਵੱਲੋਂ ਆਯੋਜਿਤ ਸੰਵਿਧਾਨ ਬਚਾਓ ਯਾਤਰਾ ਦੇ ਵਿੱਚ ਹਿੱਸਾ ਲੈਣ ਦੇ ਲਈ ਫਰੀਦਕੋਟ ਪਹੁੰਚੇ ਸਨ। ਬਾਅਦ ਵਿੱਚ ਉਹ ਪਿੰਡ ਕੋਠਾ ਚਾਲੇ ਵਿੱਚ ਅਗਨੀਵੀਰ ਆਕਾਸ਼ਦੀਪ ਸਿੰਘ ਦੇ ਘਰ ਪਹੁੰਚੇ ਅਤੇ ਉਹਨਾਂ ਦੇ ਮਾਪੇ ਦੇ ਨਾਲ ਆਪਣਾ ਦੁੱਖ ਸਾਂਝਾ ਕੀਤਾ। ਇਸ ਦੌਰਾਨ ਉਸਨੇ ਰਾਹੁਲ ਗਾਂਧੀ ਨੂੰ ਆਕਾਸ਼ਦੀਪ ਦੇ ਮਾਪਿਆਂ ਨਾਲ ਫੋਨ ਤੇ ਗੱਲ ਕਰਵਾਈ। ਰਾਹੁਲ ਗਾਂਧੀ ਨੇ ਪਰਿਵਾਰ ਦੇ ਨਾਲ ਆਪਣਾ ਦੁੱਖ ਸਾਂਝਾ ਕੀਤਾ, ਪਰ ਕਾਂਗਰਸ ਨੇ ਇਹ ਵੀ ਕਿਹਾ ਕਿ ਉਹ ਉਹਨਾਂ ਨੂੰ ਹਰ ਸੰਭਵ ਸਹਾਇਤਾ ਪ੍ਰਦਾਨ ਕਰੇਗੀ।
ਇਸੇ ਕਰਕੇ ਤਾਂ ਅਸੀਂ ਅਗਨੀਵਾਰ ਸਕੀਮ ਦੀ, ਅਗਨੀਵੀਰ ਸਕੀਮ ਦੀ ਨਿਖੇਧੀ ਕਰਦੇ ਰਹੇ ਹਾਂ, ਰਾਹੁਲ ਗਾਂਧੀ ਲੜਦੇ ਰਹੇ ਹੈ। ਫਿਰ ਮੇਰੀ ਪਰਿਵਾਰ ਨਾਲ ਹੁਣ ਡਿਟੇਲ 'ਚ ਗੱਲਬਾਤ ਹੋਈ ਹੈ। ਰਾਹੁਲ ਗਾਂਧੀ ਜੀ ਨੇ ਵੀ ਹੁਣੇ ਤੁਹਾਡੇ ਸਨਮੁਖ ਪਰਿਵਾਰ ਨਾਲ, ਸ਼ਹੀਦ ਦੇ ਪਰਿਵਾਰ ਨਾਲ ਗੱਲ ਕੀਤੀ ਹੈ ਔਰ ਇਹਨਾਂ ਦੀ ਮੰਗ ਹੈ ਕਿ ਸਾਡੇ ਮੁੰਡੇ ਨੂੰ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ ਹੈ। ਔਰ ਮੈਨੂੰ ਲੱਗਦਾ ਕਿ ਸਹਾਇਤਾ ਰਾਸ਼ੀ ਪੰਜਾਬ ਸਰਕਾਰ ਕਰੋੜ ਕਰੋੜ ਰੁਪਇਆ ਦਿੰਦੀ ਸੀ ਫੌਜ ਵਾਲਿਆਂ ਨੂੰ। ਇਸ ਵਾਰੀ ਕੀ ਹੋ ਗਿਆ? ਆਕਾਸ਼ਦੀਪ ਮੇਰੀ ਕੋਈ ਪੰਜਾਬ ਦਾ ਖਜ਼ਾਨਾ ਮੁੱਕ ਗਿਆ ਕਿ ਇਸ ਮੁੰਡੇ ਨੂੰ ਜਿਹਨੇ ਵੀਹ ਸਾਲ ਦਾ ਪੁੱਤ ਗਵਾ ਲਿਆ, ਉਹਦੀ ਮਾਂ ਚੀਕਾਂ ਮਾਰ ਰਹੀ ਹੈ, ਸਵਾ ਛੇ ਫੁੱਟ ਦਾ ਜਵਾਨ, ਉਹਦਾ ਕੀ ਕਸੂਰ ਹੈ? ਸ਼ਰਮ ਆਉਣੀ ਚਾਹੀਦੀ ਸੀ ਕਿ ਅਸੀਂ ਉਹਨੂੰ ਪੰਜਾਬ, ਉਹਨਾਂ ਨੂੰ ਤਾਂ ਨਹੀਂ ਆਈ ਦਿੱਲੀ ਵਾਲਿਆਂ ਨੂੰ, ਪੰਜਾਬ ਸਰਕਾਰ ਡੀਸੀ ਭੇਜਦਾ ਸਰਕਾਰੀ ਐਂਬੂਲੈਂਸ ਤੇ ਸਰਕਾਰੀ ਸਨਮਾਨ ਨਾਲ ਜੇ ਉਹਨੂੰ ਵਿਦਾਇਗੀ ਕਰ ਦਿੰਦੇ ਤਾਂ ਫਿਰ ਕੋਈ ਫਰਕ ਪੈ ਜਾਣਾ ਸੀ। ਹਜ਼ਾਰਾਂ ਪੁਲਿਸ ਵਾਲੇ ਸੜਕਾਂ ਤੇ ਖੜੇ ਰਹਿੰਦੇ ਐ। ਸੋ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਨਿਰਾਦਰ ਹੋਇਆ ਇੱਕ ਉਸ ਵਿਅਕਤੀ ਦਾ ਜਿਹੜਾ ਦੇਸ਼ ਦੇ ਲਈ ਜਿਹਨੇ ਜਾਨ ਦਿੱਤੀ ਹੈ। ਅੱਜ ਸਮੁੱਚੀ ਕਾਂਗਰਸ, ਪਹਿਲਾਂ ਵੀ ਬੱਬੂ ਬਰਾੜ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਉਹਨਾਂ ਦੇ ਅੰਤਿਮ ਸੰਸਕਾਰ ਤੇ ਪਹੁੰਚੇ ਸਨ, ਅੱਜ ਦਲਵੀ ਸਾਹਿਬ, ਮੈਂ ਤੇ ਤਮਾਮ ਸਾਰੇ ਸਾਥੀ ਇੱਥੇ ਪਹੁੰਚੇ। ਰਾਹੁਲ ਗਾਂਧੀ ਨੇ ਚਿੰਤਾ ਜ਼ਾਹਿਰ ਕੀਤੀ ਔਰ ਹਮੇਸ਼ਾ ਰਾਹੁਲ ਗਾਂਧੀ ਨੇ ਅਗਨੀਵੀਰ ਲੋਕਾਂ ਦੀ ਔਰ ਸਕੀਮ ਦੇ ਖਿਲਾਫ ਲੜਾਈ ਲੜੀ ਹੈ। ਆਉਣ ਵਾਲੇ ਸਮੇਂ 'ਚ ਅਸੀਂ ਰਾਜਨਾਥ ਸਿੰਘ ਨੂੰ ਪੱਤਰ ਵੀ ਲਿਖਾਂਗਾ ਔਰ ਟਾਈਮ ਮੰਗ ਕੇ ਮੈਂ ਮਾਂ-ਬਾਪ ਨੂੰ ਰਾਜਨਾਥ ਸਿੰਘ ਨੂੰ ਮਿਲਾਉਣ ਦਾ ਉਪਰਾਲਾ ਕਰਾਂਗਾ। ਨਾਲ ਹੀ ਨਾਲ ਮੈਂ ਅਗਰ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਨਾ ਸਰਕੀ ਤਾਂ ਇਹਨਾਂ ਨੂੰ ਪਰਿਵਾਰ ਵਾਲਿਆਂ ਨੂੰ ਪੁੱਛ ਕੇ, ਇਹਨਾਂ ਦੀ ਇਜਾਜ਼ਤ ਲੈ ਕੇ, ਅਗਰ ਇਹ ਚਾਹਣਗੇ ਤਾਂ ਫਿਰ ਮੈਂ ਚਾਹੇ ਸਾਡਾ ਦੂਜੀ ਪਾਰਟੀ ਦਾ ਮੁੱਖ ਮੰਤਰੀ ਹੈ, ਮੈਂ ਉਹਨਾਂ ਦੇ ਵੀ ਕੁੰਡਾ ਖੜਕਾਉਣ ਜਾਊਂਗਾ ਔਰ ਸ਼ਰਮ ਦੇਣ ਜਾਊਂਗਾ ਕਿ ਥੋੜੀ ਮੋਟੀ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅੱਜ ਆਪਣਾ ਹੱਕ ਲੈਣ ਵਾਸਤੇ, ਭੀਖ ਮੰਗਣ ਵਾਸਤੇ ਨਹੀਂ, ਹੱਕ ਲੈਣ ਵਾਸਤੇ ਅੱਜ ਅਗਨੀਵੀਰ ਦੇ ਪਰਿਵਾਰ ਨੂੰ ਇੱਥੇ ਆਉਣਾ ਪਿਆ, ਜਾਣਾ ਸਰਕਾਰ ਨੂੰ ਚਾਹੀਦਾ ਸੀ।
ਅਸਥੀਆਂ ਤਾਂ ਹਜੇ ਫਿਰ ਅਸੀਂ ਨਹੀਂ ਕਰਾਂਗੇ ਜਿੰਨਾ ਚਿਰ ਕੋਈ ਗੱਲਬਾਤ ਨਹੀਂ ਸਿਰੇ ਲੱਗਦੀ। ਜਦੋਂ ਗੱਲ ਸਿਰੇ ਲੱਗੀ ਉਹਦੇ ਬਾਅਦ ਹੀ ਕਰਾਂਗੇ।
ਕੋਈ ਅਹ, ਤੁਸੀਂ ਇੱਕ ਸ਼ਿਕਵਾ ਕੀਤਾ ਸੀ ਉਹਨਾਂ ਅੱਗੇ ਵੀ ਡੀਸੀ ਐਸਐਸਪੀ ਵੀ ਨਹੀਂ ਤੁਹਾਡੇ ਕੋਲ ਆਇਆ ਕੋਈ ਪਤਾ
ਇਹਨਾਂ ਨਾਲ ਗੱਲ ਕੀਤੀ ਸੀ, Raja Warring ਸਾਹਿਬ ਕਹਿੰਦੇ ਵੀ ਮੇਰੇ ਵੱਸ ਦਾ ਰੋਗ ਨਹੀਂ, ਪੰਜਾਬ ਸਰਕਾਰ ਦਾ ਕੰਮ ਹੈ ਇਹ, ਪੰਜਾਬ ਸਰਕਾਰ ਵੱਲੋਂ। ਹੋਰ ਕੋਈ ਉਹਨਾਂ ਨੇ ਜੇ ਡੀਸੀ ਜਾਂ ਐਸਐਸਪੀ ਸਾਹਿਬ ਇੱਥੇ ਆ ਜਾਂਦੇ ਘਰੇ, ਉਹਨਾਂ ਨੇ ਸਾਨੂੰ ਇੰਨਾ ਵਾਂਗੂ ਭਰੋਸਾ ਦੇਣਾ ਸੀ। ਪਰ ਗੁੱਸਾ ਗਿਲਾ ਇਹ ਇਸ ਗੱਲ ਤੇ ਆ ਗਿਆ ਵੀ ਸੱਤ ਅੱਠ ਦਿਨ ਹੋ ਗਏ ਆ ਤੇ ਕੋਲੇ ਬੈਠੇ ਆ ਜ਼ਿਲ੍ਹੇ ਦੇ ਮਾਲਕ ਆ, ਐਸਐਸਪੀ ਵੀ ਤੇ ਡੀਸੀ ਸਾਹਿਬ, ਇਹਨਾਂ ਦੋਨਾਂ ਚੋਂ ਕੋਈ ਨਹੀਂ ਘਰੇ ਆਇਆ।
ਪੰਜਾਬ ਸਰਕਾਰ।